ਵਾਇਪ੍ਰਿਕਾ ਖਾਲਸਾ ਵਾਇਪ੍ਰਿਕਾ ਲਾਤੇ ਮੇਰੇ ਵੀਰੋ ਮੈਂ ਇੱਕ ਤੁਹਾਡਾ ਛੁੱਟਜੀ ਗੱਲ ਸੰਜੀਕਰਨੀ ਚਾਹਣਾ ਕਿਉਂਕਿ ਮੈਂ ਇਹ ਦੋ ਦਿਨ ਤੋਂ ਮੈਂ ਚੁੱਪ ਕਰਕੇ ਸੁਣ ਰਿਹਾ ਸੀਗਾ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਦਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੇ ਬਿਆਨ ਸ਼੍ਰੀ ਅਨਿਰਜੋਸ਼ੀ ਦੇ ਬਿਆਨ ਮੈਂ ਥੋੜੀ ਜੀ ਮਜੀਠੀਆ ਸਾਹਿਬ ਨੂੰ ਇਹ ਚਾਣਨਾ ਪਾਉਣਾ ਚਾਹਣਾ ਕਿ 2005 ਦੀ ਗੱਲ ਸਰਦਾਰ ਵਿਕਰਮ ਸਿੰਘ ਜੀ ਗਿਆ ਜੀ ਹੁਣ ਮਾਤਾ ਰਖੋ ਕਨਸਤ ਹੁੰਦਾ ਜਦੋਂ ਤੁਹਾਨੂੰ ਮਜੀਠੀਆ ਦੇ ਜੂਪੀ ਦਾ ਭਈ ਆ ਗਿਆ ਉਦੋਂ ਤਲਬੀਰ ਸਿੰਘ ਨੇ ਤੇ ਸਰਦਾਰ ਸਰਵਣ ਸਿੰਘ ਧੋਨ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨੂੰ ਬਣਾਇਆ ਜੂਪੀ ਦੇ ਭਈਏ ਜੂਪੀ ਦੇ ਭਈਏ ਤੋਂ ਤੈਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਸਰਵਣ ਸਿੰਘ ਧੋਨ ਨੇ ਤੇ ਤਲਬੀਰ ਸਿੰਘ ਨੇ ਬਣਾਇਆ ਪੂਹੇ ਹੀ ਹਲਕੇ ਦੇ ਬਾਅਦ ਤੇ ਗਏ ਨੂੰ ਅਸੀਂ ਪਹਿਲਾਂ ਗਏ ਤੁਸੀਂ ਵੀ ਆਏ ਬੋਨੀ ਦੇ ਜਿਮਨੀ ਇਲੈਕਸ਼ਨ ਚ ਤੇ ਅਸੀਂ ਤੋਂ ਪਹਿਲਾਂ ਸਰਦਾਰ ਵਿਸਵਾਸ ਸਿੰਘ ਮਟਵਾ ਦੇ ਨਾਲ ਗਏ ਆਂ ਤੁਹਾਡੇ ਤੋਂ ਵੱਡੇ ਲੀਡਰ ਆਂ ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ ਮੈਂ ਇਹਨਾਂ ਗੱਲਾਂ ਨਹੀਂ ਪੈਣ ਚਾਹੁੰਦਾ ਪਰ ਜੋ ਤੁਸੀਂ ਇਹ ਗੱਲਾਂ ਅੱਲ ਪਰਸੋਂ ਦੀਆਂ ਕਰ ਲਾ ਪਿਣਾ ਆਪਦੀ ਹਾਰ ਨੂੰ ਦੇ ਦੇ ਕੇ ਮੁੱਖ ਰੱਖਦੇ ਆ ਜਿਹੜਾ ਬਖਲਾਗੇ ਇਹਦਾ ਮੈਂ ਫਿਰ ਸਮਝਿਆ ਕਿ ਜਵਾਬ ਦੇਣਾ ਜ਼ਰੂਰੀ ਹੈ ਕਿ ਬੰਦਾ ਚੁੱਪ ਕਰ ਜੇ ਤਾਂ ਖਿਆਲ ਵੀ ਸਮਝਦੇ ਹੋ ਕੇ ਫਿਰ ਡਰਦਾ ਮੈਂ ਤੁਹਾਡੇ ਵੱਲੋਂ ਮੈਂ ਆਪ ਵੀ ਕਿਹਨਾਂ ਨਾਲ ਧੀਆ ਪੈਣ ਦੀ ਗੱਲ ਛੇਤੀ ਕੀਤਾ ਨਹੀਂ ਕਰਦਾ ਤੁਸੀਂ ਕੱਲ ਤਲਵੰਡੀ ਦਸੰਧਾ ਸਿੰਘ ਪਿੰਡ ਗਏ ਤੁਸੀਂ ਉਹਦੇ ਮਾਈਕ ਦੇ ਵਿੱਚ ਇੱਕ ਵੀਡੀਓਸ ਨਹੀਂ ਵਿੱਚ ਉਹਨਾਂ ਨੂੰ ਕਿਹਾ ਕਿ ਭੈ ਜਦੋਂ ਦਤ ਨੂੰ ਤੁਰਨਾ ਨਹੀਂ ਇਸਾਂ ਨੇ ਸਾਇਆ ਪਹਿਲੀ ਤੇ ਗੱਲ ਤੇਰੀ ਭੈਣ ਤੇ ਮੇਰੀ ਭੈਣ ਚ ਕੋਈ ਫਰਕ ਨਹੀਂ ਹੋਣਾ ਚਾਹੀਦਾ ਬਹੁਤ ਲੰਮਾ ਸਮਾਂ ਤਾਂ ਇਕੱਠੇ ਰਹੇ ਤੇ ਦੂਜੀ ਗੱਲ ਇਹ ਆ ਕਿ ਸਰਦਾਰ ਵਿਕਰਮ ਸਿੰਘ ਜੀ ਚਾ ਜੀ ਮੇਰੇ ਨਾਲੋਂ ਤੁਹਾਡੀ ਜ਼ੁਬਾਨ ਜ਼ਿਆਦਾ ਨਹੀਂ ਗੰਦੀ ਹੋ ਸਕਦੀ ਇਹ ਗੱਲ ਯਾਦ ਰੱਖਿਓ ਪਰ ਮੈਂ ਕੁਛ ਮਰਿਆਦਾ ਚ ਰਹਿ ਕੇ ਚੱਲਣ ਵਾਲਾ ਬੰਦਾ ਹਾਂ ਐਡਾ ਵੱਡਾ ਕਦ ਪੈਣਾ ਲੰਮਾ ਸਮਾਂ ਇਕੱਠੇ ਬਿਤੇ ਤੇ ਗਾਲਾਂ ਪੈਣਾ ਤੇ ਆਪ ਮਾਂਵਾਂ ਪੈਣਾ ਤੇ ਆਜੇ ਤੂੰ ਮੇਰੀ ਭੈਣ ਦੇ ਘਰ ਜਾਣਾ ਤੂੰ ਮੇਰੀ ਭੈਣ ਦੇ ਘਰ ਹਿੰਮਤ ਰੱਖੇ ਉਹ ਤੇ ਮੇਰੇ ਭਾਈਏ ਨੇ ਸਾਹਮਣੇ ਆ ਆ ਵੀਡੀਓ ਸੁਣਾ ਕੇ ਆਈ ਆ ਵੀਡੀਓ ਤੇ ਮੇਰੇ ਭਾਈਏ ਨੂੰ ਸੁਣਾ ਕੇ ਆਈ ਮੈਂ ਤਾਂ ਚੁੱਪ ਰਿਆ ਮੈਂ ਤੇ ਤੇਰੇ ਖਿਲਾਫ ਹੋ ਦੰਦਾ ਇਥੇ ਜਲਦੀ ਗਾਉਂਕ ਨਹੀਂ ਗਿਆ ਕਿਉਂਕਿ ਜਿਹੜੇ ਘਰ ਤੋਂ ਮੈਨੂੰ ਸੁਣਾਇਆ ਸੀ ਮੈਂ ਉਹਨਾਂ ਦੀ ਇੱਜ਼ਤ ਰੱਖੀ ਪਰ ਤੂੰ ਉਸ ਘਰ ਦੀ ਇੱਜ਼ਤ ਨਹੀਂ ਰੱਖੀ ਤੇਰੇ ਵਾਸਤੇ ਸ਼ਰਮ ਵਾਲੀ ਗੱਲ ਆ 2005 ਤੋਂ ਜਦੋਂ ਦੇ ਅਸੀਂ ਲੱਗੇ ਤਾਂ ਤੈਨੂੰ ਅਸੀਂ ਵਿਕਰਮ ਸਿੰਘ ਮਜੀਠੀਆ ਬਣਾਇਆ। ਦੂਜੀ ਗੱਲ ਸਰਦਾਰ ਸਿੰਘ ਵੀਰ ਸਿੰਘ ਬਾਦਲ ਜੀ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ। ਪਹਿਲਾਂ ਮੈਂ ਹੱਥ ਨੇ ਤੁਹਾਨੂੰ ਨਿੱਕਲੀ ਮਾਰਾ ਬੋਲਿਆ। ਤੇ ਤੁਸੀਂ ਕਿਹਾ ਕਿ ਇਹ ਗਿਆ ਤੇ ਮੈਂ ਲੱਡੂ ਮੰਡੇ। ਤੇ ਹਰ ਵਾਈ ਲਾਲਾ ਹੋਏ ਤੇ ਪੱਕਾ। ਪੱਕਾ ਲਾਵਾ ਹੀ ਲਾਲੋ। ਇਹ ਕੱਲ ਵੀ ਗਿਆ ਸਿਆਣੂ ਜਪਾਰਾ ਪ੍ਰਬੰਧਕ ਕਮੇਟੀ ਦਾ ਨੰਬਰ ਕੱਲ ਕੋ ਨਹੀਂ ਲੱਗੂਗਾ ਨੇ। ਅਜੇ ਹੋਰ ਜਾਣੇ ਨੇ ਬੜੇ। ਪੈ ਜੋ ਮਗਰ ਸਾਰਿਆਂ ਨੇ ਕਿੱਥੋਂ ਕਿੰਨੂ ਕਿੰਨੂ ਬਚਾ ਲੋਗੇ। ਹੋਰ ਵੀ ਜਾਣੇਗਾ ਭਾਈ ਲਾ ਲੋ ਪੱਕਾ ਔਰ ਮੈਂ ਕਹਿੰਦਾ ਕਿ ਸਾਰੇ ਆਦੇ ਹਰਕੇ ਇੰਚਾਰਜ ਜਿਹੜੇ ਤੁਸੀਂ ਆ ਲੋਕ ਸਭਾ ਚ ਖਿਲਾਰੇ ਇਹਨਾਂ ਦੇ ਵੀ ਲਵਾ ਦਿਓ ਜਿਹੜਾ 4 ਤਰੀਕ ਨੂੰ ਰਿਜ਼ਲਟ ਆਣਾ ਤੁਹਾਨੂੰ ਲੱਗੂ ਨਹੀਂ ਜੇ ਲੱਗਣੇ ਲਈ ਤੇ ਪੰਜਾਬ ਚੋਂ ਹੁਣੇ ਬਣਾਉਣੇ ਸ਼ੁਰੂ ਕਰ ਦੋ ਹਲਵਾਈ ਲਾ ਲੋ ਕਿਉਂਕਿ ਤੁਸੀਂ ਜਦੋਂ ਪਾਰਟੀ ਦਾ ਬੇੜਾ ਕਰਪਾਉਂਦਾ ਤੁਸੀਂ ਖੁਸ਼ੀ ਮਨਾਉਣ ਵਾਲੇ ਜੀ ਤੇ ਮਨਾਉ ਤਗੜੇ ਹੋ ਕੇ ਖੁਸ਼ੀ ਚੋਇਸ ਕਰਕੇ ਜੋਸ਼ੀ ਸਾਹਿਬ ਮੈਂ ਤੁਹਾਨੂੰ ਹੀ ਮਾਰਾ ਨਹੀਂ ਬੋਲਦਾ ਤੁਸੀਂ ਉਦਨ ਮੇਰੇ ਹਰਕੇ ਚ ਆਏ ਮੇਰੇ ਬਾਰੇ ਗੱਲਾਂ ਕਰਕੇ ਗਏ ਮੈਂ ਵੀ ਤੁਹਾਨੂੰ ਮੁਕਾਸਰ ਕੋ ਸ਼ਿਕਾਇਤ ਕਰਿਆ ਕਿ ਨਹੀਂ ਵੀ ਬਹੁਤ ਜੋਸ਼ੀ ਨੇ ਕੰਮ ਕਰਾਇਆ ਤੇ ਜੋਸ਼ੀ ਸਾਹਿਬ ਇਹ ਤੋਂ ਵੀ ਵਿਕਾਸਪੁਰਸ ਸੀਗੇ ਅਹੀਂ ਤੁਹਾਨੂੰ ਵਿਕਾਸਪੁਰਸ ਕਹਿੰਦੇ ਆ ਤੇ ਲੋਕ ਤੁਹਾਨੂੰ ਟਾਇਲ ਮੰਤਰੀ ਕਹਿੰਦੇ ਤੇ ਜੇ ਆਪਾਂ ਇੰਨਾ ਵਿਕਾਸ ਕਰਾਇਆ ਤਾਂ ਆਪਾਂ 17 18 1900000 ਕਿਉਂ ਹਰ ਦੇ ਰਹੇ ਛੋੜਾ ਹਜ਼ਾਰ ਦੇ ਅੰਦਰ ਵੀ ਝਾਤੀ ਮਾਰੋ ਨਾ ਤਲਬੀਰ ਸਿੰਘ ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ ਸ਼ਹਿਰੀ ਹਰ ਕਹਿੰਦੇ ਇਕੱਠਾ ਹੁੰਦਾ ਰਸ ਸਿੰਘ ਜੀਆ ਬਾਬਦਿਆਂ ਰਲੀਆਂ ਜਦੋਂ ਉਧਰ ਤਾਂ ਉਥੋਂ 150 200 ਬੰਦੇ ਇਕੱਠਾ ਆਇਆ ਕੁਝ ਚਾਰ ਗਏ ਕੁਝ ਤੇ ਵੇਦਿਓ ਸੋ ਮੇਖਿਆ ਸਾ ਮੈਂ ਤੁਹਾਨੂੰ ਇੱਕ ਵਾਰ ਬੇਨਤੀ ਕਰਦਾ ਕਿ ਇਹ ਮੇਰੀ ਫਸਟ ਐਂਡ ਲਾਸਟ ਤੁਹਾਨੂੰ ਵਾਰਨਿੰਗ ਏ ਥੋੜਾ ਜਆ ਆਪਣੇ ਮੂਹਰੇ ਕੰਟਰੋਲ ਰੱਖਿਓ ਜੇ ਮੇਰੀ ਮਾਂ ਭੈਣ ਬਾਰੇ ਕੋਈ ਗੱਲ ਕੀਤੀ ਤੇ ਫਿਰ ਮੇਰੇ ਤੋਂ ਵੀ ਕੋਈ ਮੀਦਨਾ ਨਾ ਰੱਖਿਓ ਕਿਰ ਮੇਰੇ ਤੋਂ ਕੋਈ ਮੈਂ ਮੈਨੂੰ ਪਤਾ ਮੈਂ ਨਹੀਂ ਕੀ ਬੰਦਾ ਮੈਂ ਆਪਦੀ ਮਾਂ ਭੈਣ ਬਾਰੇ ਵੀ ਕਰ ਸਕਦਾ ਜਿੱਦਾਂ ਤੂੰ ਰਾਣੇ ਨੂੰ ਗਰਜੀਤ ਨੂੰ ਮੁੱਛਾ ਮੋੜ ਕੇ ਵਿਧਾਨ ਸਭਾ 'ਚ ਜਵਾਬ ਦਿੰਦਾ ਨਾ ਜਦੋਂ ਤੂੰ ਦਾ ਘੁੱਟਾ ਹਲੇ ਮੇਰੀ ਮਾਂ ਬਾਰੇ ਤੇ ਤੇਰੀ ਮਾਂ ਬਾਰੇ ਵੀ ਮੇਰੀ ਮਾਂ ਤੇ ਤੇਰੀ ਭੈਣ ਬਾਰੇ ਵੀ ਮੇਰੀ ਭੈਣ ਸੂਇਸ ਕਰਕੇ ਆਪ ਦੀ ਮਰਿਆਦਾ ਚ ਰਹਿ ਕੇ ਲੜੋ ਮਜੀਠੇ ਜਾਵਾਂਗਾ ਹਿੱਟੋਕ ਕੇ ਨਾ ਥੋਕੇ ਜਾਵਾਂਗਾ ਤੂੰ ਹੀ ਤਖਣੀ ਚ ਜਾਂਦੇ ਮੈਂ ਗੁੱਸਾ ਕੀਤਾ ਮੈਂ ਕੋਈ ਬੋਲਿਆ ਤਾਂ ਨਿਕਰਾ ਤੂੰ ਹੀ ਤਖਣੀ ਚ ਦਿਨ ਰਾਤ ਬੰਦੇ ਲਾ ਲਾਉਂਗਾ ਕਰਿਓਗੇ ਯਾਰ ਤੁਹਾਡੀ ਪਾਰਟੀ ਆ ਤੁਸੀਂ ਕੰਮ ਕਰਨਾ ਮੈਂ ਆਪਦੀ ਪਾਰਟੀ ਚ ਕੰਮ ਕਰਨਾ ਮੈਂ ਮਜੀਠੇ ਤੂੰ ਮੈਨੂੰ ਕਿੱਥੋਂ ਡਾਕ ਲੈਣਾ ਮਜੀਠੇ ਜਾਇਆ ਬਈ ਤੂੰ ਮੈਨੂੰ ਘਰ ਮੇਰੇ ਸਨਾਗ ਲੈ ਤੂੰ ਕਰਨਾਲ ਪਟਿਆਲੇ ਵਾਲਾ ਮੇਰੇ ਘਰ ਕੋ ਆਇਆ ਕਿ ਯਾਰ ਮਜੀਠੇ ਨਾ ਜਾਵੇ ਮੇਰੇ ਘਰ ਆ ਕੇ ਬੈਠਾ ਰਹਿ ਜੇ ਬਾਦਲ ਸਾਹਿਬ ਨੇ ਆਉਣਾ ਤੇ ਇੱਕ ਬੰਨੇ ਤੁਸੀਂ ਕਹੀ ਜਾਂਦੇ ਜੇ ਕਿ ਅਸੀਂ ਜਦੋਂ ਉਹਨੂੰ ਕੱਢਿਆ ਲੱਡੂ ਵੱਡੇ ਮੈਂ ਥੋਕ ਕੇ ਉਹਨੂੰ ਜਵਾਬ ਦੇ ਤਾਰੇ ਖਬਰਦਾਰ ਲਈ ਮਾਦਾ ਨੇ ਕਿਹਾ ਖਬਰਦਾਰ ਸਾਡੇ ਘਰ ਸੁਖੀਰ ਸਿੰਘ ਬਾਦਲ ਜੰਮੀਤੀ ਆਏ ਤੁਸੀਂ ਪਖੰਡ ਫੜਿਆ ਤੁਸੀਂ 200 ਅਜ ਤੋਂ 4-5 ਸਾਲ ਪੁਰਾਣੀਆਂ ਮੇਰੇ ਫੇਸਬੁੱਕ ਦੇ ਕਾਉਂਟ ਖੋਲ ਕੇ ਵੇਖ ਲੋ ਵੀਰੋ ਮੈਂ ਉਹਦਾ ਨਰਾਜ਼ ਚੱਲਣ ਗਿਆ ਇਹਨਾਂ ਬੰਦਿਆਂ ਨਾਲ ਤੁਸੀਂ ਕੱਢ ਕੇ ਦੇਖੋ ਮੈਂ ਕਿਹੜੀਆਂ-ਕਿਹੜੀਆਂ ਵੀਡੀਓ ਨੂੰ ਦੁਨੀਆ ਪਾਈਆਂ ਮੈਂ ਤੇ ਜਰੀ ਗਿਆ ਜਰੀ ਗਿਆ ਜਰੀ ਗਿਆ ਦਵਾਈ ਗਿਆ ਦਵਾਈ ਗਿਆ ਦਵਾਈ ਗਿਆ ਕੋਈ ਮਾਦਾ ਦਾ ਬਰਦਾਸ਼ਤਾ ਬਹੁਤ ਹਨ ਲੱਗ ਮੈਂ برداشت ਕਰਦਾ ਜਿਹੜਾ ਮੈਨੂੰ برداشت ਨਹੀਂ ਹੋਣਾ। ਬਾਕੀ ਮੈਂ ਕਿ ਤੈਨੂੰ ਕਹਦਾ ਜਿਹੜੇ ਤੂੰ ਆਪ ਦੇ ਗੁਏ ਦੇ ਵਰਗ ਕੁੱਤੇ ਬਣਿਆ ਨਾ ਉਹਨਾਂ ਨੂੰ ਫੜੇ ਵਾਲਾ ਇੱਕ ਵਾਰ ਤਾਂ ਮੈਂ ਮੈ ਤੁਸਿੱਦੀ ਪੰਜਾਬੀ ਦੀ ਗੱਲ ਕਹਿਣ ਵਾਂ ਮੈਨੂੰ ਕੁੱਤਿਆਂ ਨੂੰ ਵੀ ਗੱਲ ਕਹ ਲੈਣੀ ਚੋਣਾ ਕਿ ਆਦਾ ਭੌਂਕੜਾ ਬੰਦ ਕਰ ਦਿਓ। ਬਾਚਣਾ ਕਿਉਂਕਿ ਤਰਬੀਸ਼ ਉਹਨਾਂ ਸਾਰੇ ਰਿਸ਼ਤੇਦਾਰੀ ਦੇ ਸਦਾ ਅੱਛਾ ਬੜਾ ਮਨਾ ਕੀਤਾ। ਮੈਂ ਰੱਬ ਤੋਂ ਡਰ ਕੇ ਕਹਿਣਾ ਮੈਂ ਤੁਹਾਡੀ ਜਾਨੀ ਤੋਂ ਉੱਤੇ ਖਲਾਫ ਨਹੀਂ ਤੁਸੀਂ ਕੱਲ ਤੇ ਮੇਰੇ ਜਾਨੀ ਤੋਂ ਉੱਤੇ ਬਰਾਬ ਹੋਏ ਹੋ। ਆਪਣੀ ਗੱਲ ਚਲੇਓ। ਬਹੁਤ ਬਹੁਤ ਧੰਨਵਾਦ। ਵੇਗੋਟ ਜੀ ਦਾ ਕਾਲਸਾ ਵੇਗੋ